ਵੀਰੇ ਬਾਈ ਜਸਵੰਤ ਸਿੰਘ ਖਾਲੜਾ ਜੀ ਦੀ ਮੂਵੀ ਤਾਂ ਬਹੁਤ ਵਧੀਆ ਬਣੀ ਹੋਈ ਆ ਬਾਈ। ਦੇਖੋ, ਡਾਇਰੈਕਟਰ ਸਾਹਿਬ ਨੇ ਕਿੰਨਾ ਕੰਮ ਕੀਤਾ ਉਹਦੇ ਤੇ ਯਾਰ, 4-5 ਸਾਲ ਹਨੀ ਭਾਜੀ ਨੇ ਲਾਏ ਯਾਰ। ਤੇ ਉਦੋਂ ਬਾਅਦ 2-3 ਸਾਲ ਫਿਲਮ ਬਣਾਉਣ ਤੋਂ ਬਾਅਦ ਉਹਨਾਂ ਦੇ ਤਾਂ ਘੱਟੋ ਘੱਟ ਮੈਨੂੰ ਲੱਗਦਾ 6-7 ਸਾਲ ਚਲੇ ਗਏ ਯਾਰ ਇਸ ਫਿਲਮ ਦੇ ਪਿੱਛੇ। ਕਿਸੇ ਫਿਲਮ ਨੂੰ 6-7 ਸਾਲ ਦੇ ਦੇਣੇ ਬਹੁਤ ਵੱਡੀ ਗੱਲ ਆ ਬਾਈ। ਮੈਂ ਤਾਂ ਚਲੋ 1 ਸਾਲ ਤਿਆਰੀ ਕੀਤੀ, ਦੂਜੇ ਸਾਲ ਸ਼ੂਟ, ਮੇਰੇ 2 ਸਾਲ ਨਹੀਂ ਲੱਗੇ, ਪਰ ਖਾਲੜਾ ਸਾਹਿਬ ਦੀ ਕੁਰਬਾਨੀ ਏਡੀ ਵੱਡੀ ਆ, ਉਹਦੇ ਮੂਹਰੇ ਤਾਂ ਇਹ ਨਹੁੰ ਦੇ ਬਰਾਬਰ ਵੀ ਨਹੀਂ ਹੈਗੇ ਉਹਨਾਂ ਦੇ ਪੈਰਾਂ ਦੇ, ਪਰ ਹਨੀ ਭਾਈ ਦੀ ਬਹੁਤ ਮਿਹਨਤ ਆ ਯਾਰ ਬਾਈ। ਔਰ ਕਿਸੇ ਦੀ ਫਿਲਮ ਏਦਾਂ ਰੋਕ ਦੇਣੀ ਬਹੁਤ ਮਾੜੀ ਗੱਲ ਆ ਬਾਈ, ਹਨਾ? ਉਦੋਂ ਹੀ ਤਾਂ ਕਿਸੇ ਪਾਕਿਸਤਾਨੀ ਕਲਾਕਾਰ ਨੇ ਕੰਮ ਨਹੀਂ ਕੀਤਾ ਯਾਰ, ਉਹਨੂੰ ਕਦੇ ਨਹੀਂ ਰਿਲੀਜ਼ ਹੋਣ ਦਿੰਦੇ ਤੁਸੀਂ? ਮੈਂ ਨਾ ਬੋਲਣਾ ਨਹੀਂ ਚਾਹੁੰਦਾ, ਫੇਰ ਹੋਰ ਪਾਸੇ ਨੂੰ ਟਰੈਕ ਤੁਰ ਪੈਣਾ। ਵੀਰੇ ਬਾਈ ਜਸਵੰਤ ਸਿੰਘ ਖਾਲੜਾ ਜੀ ਦੀ ਮੂਵੀ ਤਾਂ ਬਹੁਤ ਵਧੀਆ ਬਣੀ ਹੋਈ ਆ ਬਾਈ। ਦੇਖੋ, ਡਾਇਰੈਕਟਰ ਸਾਹਿਬ ਨੇ ਕਿੰਨਾ ਕੰਮ ਕੀਤਾ ਉਹਦੇ ਤੇ ਯਾਰ, 4-5 ਸਾਲ ਹਨੀ ਭਾਜੀ ਨੇ ਲਾਏ ਯਾਰ। ਤੇ ਉਦੋਂ ਬਾਅਦ 2-3 ਸਾਲ ਫਿਲਮ ਬਣਾਉਣ ਤੋਂ ਬਾਅਦ ਉਹਨਾਂ ਦੇ ਤਾਂ ਘੱਟੋ ਘੱਟ ਮੈਨੂੰ ਲੱਗਦਾ 6-7 ਸਾਲ ਚਲੇ ਗਏ ਯਾਰ ਇਸ ਫਿਲਮ ਦੇ ਪਿੱਛੇ। ਕਿਸੇ ਫਿਲਮ ਨੂੰ 6-7 ਸਾਲ ਦੇ ਦੇਣੇ ਬਹੁਤ ਵੱਡੀ ਗੱਲ ਆ ਬਾਈ। ਮੈਂ ਤਾਂ ਚਲੋ 1 ਸਾਲ ਤਿਆਰੀ ਕੀਤੀ, ਦੂਜੇ ਸਾਲ ਸ਼ੂਟ, ਮੇਰੇ 2 ਸਾਲ ਨਹੀਂ ਲੱਗੇ, ਪਰ ਖਾਲੜਾ ਸਾਹਿਬ ਦੀ ਕੁਰਬਾਨੀ ਏਡੀ ਵੱਡੀ ਆ, ਉਹਦੇ ਮੂਹਰੇ ਤਾਂ ਇਹ ਨਹੁੰ ਦੇ ਬਰਾਬਰ ਵੀ ਨਹੀਂ ਹੈਗੇ ਉਹਨਾਂ ਦੇ ਪੈਰਾਂ ਦੇ, ਪਰ ਹਨੀ ਭਾਈ ਦੀ ਬਹੁਤ ਮਿਹਨਤ ਆ ਯਾਰ ਬਾਈ। ਔਰ ਕਿਸੇ ਦੀ ਫਿਲਮ ਏਦਾਂ ਰੋਕ ਦੇਣੀ ਬਹੁਤ ਮਾੜੀ ਗੱਲ ਆ ਬਾਈ, ਹਨਾ? ਉਦੋਂ ਹੀ ਤਾਂ ਕਿਸੇ ਪਾਕਿਸਤਾਨੀ ਕਲਾਕਾਰ ਨੇ ਕੰਮ ਨਹੀਂ ਕੀਤਾ ਯਾਰ, ਉਹਨੂੰ ਕਦੇ ਨਹੀਂ ਰਿਲੀਜ਼ ਹੋਣ ਦਿੰਦੇ ਤੁਸੀਂ? ਮੈਂ ਨਾ ਬੋਲਣਾ ਨਹੀਂ ਚਾਹੁੰਦਾ, ਫੇਰ ਹੋਰ ਪਾਸੇ ਨੂੰ ਟਰੈਕ ਤੁਰ ਪੈਣਾ। ਵੀਰੇ ਬਾਈ ਜਸਵੰਤ ਸਿੰਘ ਖਾਲੜਾ ਜੀ ਦੀ ਮੂਵੀ ਤਾਂ ਬਹੁਤ ਵਧੀਆ ਬਣੀ ਹੋਈ ਆ ਬਾਈ। ਦੇਖੋ, ਡਾਇਰੈਕਟਰ ਸਾਹਿਬ ਨੇ ਕਿੰਨਾ ਕੰਮ ਕੀਤਾ ਉਹਦੇ ਤੇ ਯਾਰ, 4-5 ਸਾਲ ਹਨੀ ਭਾਜੀ ਨੇ ਲਾਏ ਯਾਰ। ਤੇ ਉਦੋਂ ਬਾਅਦ 2-3 ਸਾਲ ਫਿਲਮ ਬਣਾਉਣ ਤੋਂ ਬਾਅਦ ਉਹਨਾਂ ਦੇ ਤਾਂ ਘੱਟੋ ਘੱਟ ਮੈਨੂੰ ਲੱਗਦਾ 6-7 ਸਾਲ ਚਲੇ ਗਏ ਯਾਰ ਇਸ ਫਿਲਮ ਦੇ ਪਿੱਛੇ। ਕਿਸੇ ਫਿਲਮ ਨੂੰ 6-7 ਸਾਲ ਦੇ ਦੇਣੇ ਬਹੁਤ ਵੱਡੀ ਗੱਲ ਆ ਬਾਈ। ਮੈਂ ਤਾਂ ਚਲੋ 1 ਸਾਲ ਤਿਆਰੀ ਕੀਤੀ, ਦੂਜੇ ਸਾਲ ਸ਼ੂਟ, ਮੇਰੇ 2 ਸਾਲ ਨਹੀਂ ਲੱਗੇ, ਪਰ ਖਾਲੜਾ ਸਾਹਿਬ ਦੀ ਕੁਰਬਾਨੀ ਏਡੀ ਵੱਡੀ ਆ, ਉਹਦੇ ਮੂਹਰੇ ਤਾਂ ਇਹ ਨਹੁੰ ਦੇ ਬਰਾਬਰ ਵੀ ਨਹੀਂ ਹੈਗੇ ਉਹਨਾਂ ਦੇ ਪੈਰਾਂ ਦੇ, ਪਰ ਹਨੀ ਭਾਈ ਦੀ ਬਹੁਤ ਮਿਹਨਤ ਆ ਯਾਰ ਬਾਈ। ਔਰ ਕਿਸੇ ਦੀ ਫਿਲਮ ਏਦਾਂ ਰੋਕ ਦੇਣੀ ਬਹੁਤ ਮਾੜੀ ਗੱਲ ਆ ਬਾਈ, ਹਨਾ? ਉਦੋਂ ਹੀ ਤਾਂ ਕਿਸੇ ਪਾਕਿਸਤਾਨੀ ਕਲਾਕਾਰ ਨੇ ਕੰਮ ਨਹੀਂ ਕੀਤਾ ਯਾਰ, ਉਹਨੂੰ ਕਦੇ ਨਹੀਂ ਰਿਲੀਜ਼ ਹੋਣ ਦਿੰਦੇ ਤੁਸੀਂ? ਮੈਂ ਨਾ ਬੋਲਣਾ ਨਹੀਂ ਚਾਹੁੰਦਾ, ਫੇਰ ਹੋਰ ਪਾਸੇ ਨੂੰ ਟਰੈਕ ਤੁਰ ਪੈਣਾ। ਵੀਰੇ ਬਾਈ ਜਸਵੰਤ ਸਿੰਘ ਖਾਲੜਾ ਜੀ ਦੀ ਮੂਵੀ ਤਾਂ ਬਹੁਤ ਵਧੀਆ ਬਣੀ ਹੋਈ ਆ ਬਾਈ। ਦੇਖੋ, ਡਾਇਰੈਕਟਰ ਸਾਹਿਬ ਨੇ ਕਿੰਨਾ ਕੰਮ ਕੀਤਾ ਉਹਦੇ ਤੇ ਯਾਰ, 4-5 ਸਾਲ ਹਨੀ ਭਾਜੀ ਨੇ ਲਾਏ ਯਾਰ। ਤੇ ਉਦੋਂ ਬਾਅਦ 2-3 ਸਾਲ ਫਿਲਮ ਬਣਾਉਣ ਤੋਂ ਬਾਅਦ ਉਹਨਾਂ ਦੇ ਤਾਂ ਘੱਟੋ ਘੱਟ ਮੈਨੂੰ ਲੱਗਦਾ 6-7 ਸਾਲ ਚਲੇ ਗਏ ਯਾਰ ਇਸ ਫਿਲਮ ਦੇ ਪਿੱਛੇ। ਕਿਸੇ ਫਿਲਮ ਨੂੰ 6-7 ਸਾਲ ਦੇ ਦੇਣੇ ਬਹੁਤ ਵੱਡੀ ਗੱਲ ਆ ਬਾਈ। ਮੈਂ ਤਾਂ ਚਲੋ 1 ਸਾਲ ਤਿਆਰੀ ਕੀਤੀ, ਦੂਜੇ ਸਾਲ ਸ਼ੂਟ, ਮੇਰੇ 2 ਸਾਲ ਨਹੀਂ ਲੱਗੇ, ਪਰ ਖਾਲੜਾ ਸਾਹਿਬ ਦੀ ਕੁਰਬਾਨੀ ਏਡੀ ਵੱਡੀ ਆ, ਉਹਦੇ ਮੂਹਰੇ ਤਾਂ ਇਹ ਨਹੁੰ ਦੇ ਬਰਾਬਰ ਵੀ ਨਹੀਂ ਹੈਗੇ ਉਹਨਾਂ ਦੇ ਪੈਰਾਂ ਦੇ, ਪਰ ਹਨੀ ਭਾਈ ਦੀ ਬਹੁਤ ਮਿਹਨਤ ਆ ਯਾਰ ਬਾਈ। ਔਰ ਕਿਸੇ ਦੀ ਫਿਲਮ ਏਦਾਂ ਰੋਕ ਦੇਣੀ ਬਹੁਤ ਮਾੜੀ ਗੱਲ ਆ ਬਾਈ, ਹਨਾ? ਉਦੋਂ ਹੀ ਤਾਂ ਕਿਸੇ ਪਾਕਿਸਤਾਨੀ ਕਲਾਕਾਰ ਨੇ ਕੰਮ ਨਹੀਂ ਕੀਤਾ ਯਾਰ, ਉਹਨੂੰ ਕਦੇ ਨਹੀਂ ਰਿਲੀਜ਼ ਹੋਣ ਦਿੰਦੇ ਤੁਸੀਂ? ਮੈਂ ਨਾ ਬੋਲਣਾ ਨਹੀਂ ਚਾਹੁੰਦਾ, ਫੇਰ ਹੋਰ ਪਾਸੇ ਨੂੰ ਟਰੈਕ ਤੁਰ ਪੈਣਾ।